ਦੱਖਣ ਪੱਛਮੀ ਮਾਨਸੂਨ ਨੇ ਹਿਮਾਚਲ ਪ੍ਰਦੇਸ਼ ਵਿੱਚ ਦਾਖਲ ਹੁੰਦਿਆਂ ਹੀ ਤਬਾਹੀ ਮਚਾਈ ਹੋਈ ਹੈ। ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਮੌਨਸੂਨ ਦੀ ਪਹਿਲੀ ਬਾਰਿਸ਼ ਦੇਰੀ ਨਾਲ ਪਹੁੰਚੀ, ਜਿਸ ਕਾਰਨ ਸ਼ਿਮਲਾ 'ਚ ਕਈ ਥਾਵਾਂ ਤੇ ਜ਼ਮੀਨ ਖਿਸਕਣ ਅਤੇ ਮਲਬਾ ਡਿੱਗਣ ਕਾਰਨ ਕਈ ਸ਼ਹਿਰਾਂ 'ਚ ਨੁਕਸਾਨ ਹੋਇਆ। ਇਸ ਦੇ ਵਿਚਕਾਰ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਹਿਮਾਚਲ ਦੇ ਸ਼ਹਿਰ ਚਮਿਆਣਾ ਵਿੱਚ ਸੜਕ ਕਿਨਾਰੇ ਖੜੇ ਤਿੰਨ ਵਾਹਨ ਮਲਬੇ ਹੇਠ ਦਬ ਗਏ, ਜਦੋਂ ਕਿ ਮਲਿਆਣਾ ਵਿੱਚ ਪਹਾੜੀ ਤੋਂ ਵੱਡੀਆਂ ਚਟਾਨਾਂ ਸੜਕ ਕਿਨਾਰੇ ਖੜੇ ਚਾਰ ਵਾਹਨਾਂ ਤੇ ਡਿੱਗ ਗਈਆਂ। ਇਸੇ ਕਾਰਨ ਦੋ ਵਾਹਨ ਤਬਾਹ ਹੋ ਗਏ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਖਣ ਪੱਛਮੀ ਮਾਨਸੂਨ ਨੇ ਹਿਮਾਚਲ ਪ੍ਰਦੇਸ਼ ਵਿੱਚ ਦਾਖਲ ਹੁੰਦਿਆਂ ਹੀ ਤਬਾਹੀ ਮਚਾਈ ਹੋਈ ਹੈ। ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਮੌਨਸੂਨ ਦੀ ਪਹਿਲੀ ਬਾਰਿਸ਼ ਦੇਰੀ ਨਾਲ ਪਹੁੰਚੀ, ਜਿਸ ਕਾਰਨ ਸ਼ਿਮਲਾ 'ਚ ਕਈ ਥਾਵਾਂ ਤੇ ਜ਼ਮੀਨ ਖਿਸਕਣ ਅਤੇ ਮਲਬਾ ਡਿੱਗਣ ਕਾਰਨ ਕਈ ਸ਼ਹਿਰਾਂ 'ਚ ਨੁਕਸਾਨ ਹੋਇਆ। ਇਸ ਦੇ ਵਿਚਕਾਰ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਹਿਮਾਚਲ ਦੇ ਸ਼ਹਿਰ ਚਮਿਆਣਾ ਵਿੱਚ ਸੜਕ ਕਿਨਾਰੇ ਖੜੇ ਤਿੰਨ ਵਾਹਨ ਮਲਬੇ ਹੇਠ ਦਬ ਗਏ, ਜਦੋਂ ਕਿ ਮਲਿਆਣਾ ਵਿੱਚ ਪਹਾੜੀ ਤੋਂ ਵੱਡੀਆਂ ਚਟਾਨਾਂ ਸੜਕ ਕਿਨਾਰੇ ਖੜੇ ਚਾਰ ਵਾਹਨਾਂ ਤੇ ਡਿੱਗ ਗਈਆਂ। ਇਸੇ ਕਾਰਨ ਦੋ ਵਾਹਨ ਤਬਾਹ ਹੋ ਗਏ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਖਣ ਪੱਛਮੀ ਮਾਨਸੂਨ ਨੇ ਹਿਮਾਚਲ ਪ੍ਰਦੇਸ਼ ਵਿੱਚ ਦਾਖਲ ਹੁੰਦਿਆਂ ਹੀ ਤਬਾਹੀ ਮਚਾਈ ਹੋਈ ਹੈ। ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਮੌਨਸੂਨ ਦੀ ਪਹਿਲੀ ਬਾਰਿਸ਼ ਦੇਰੀ ਨਾਲ ਪਹੁੰਚੀ, ਜਿਸ ਕਾਰਨ ਸ਼ਿਮਲਾ 'ਚ ਕਈ ਥਾਵਾਂ ਤੇ ਜ਼ਮੀਨ ਖਿਸਕਣ ਅਤੇ ਮਲਬਾ ਡਿੱਗਣ ਕਾਰਨ ਕਈ ਸ਼ਹਿਰਾਂ 'ਚ ਨੁਕਸਾਨ ਹੋਇਆ। ਇਸ ਦੇ ਵਿਚਕਾਰ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਹਿਮਾਚਲ ਦੇ ਸ਼ਹਿਰ ਚਮਿਆਣਾ ਵਿੱਚ ਸੜਕ ਕਿਨਾਰੇ ਖੜੇ ਤਿੰਨ ਵਾਹਨ ਮਲਬੇ ਹੇਠ ਦਬ ਗਏ, ਜਦੋਂ ਕਿ ਮਲਿਆਣਾ ਵਿੱਚ ਪਹਾੜੀ ਤੋਂ ਵੱਡੀਆਂ ਚਟਾਨਾਂ ਸੜਕ ਕਿਨਾਰੇ ਖੜੇ ਚਾਰ ਵਾਹਨਾਂ ਤੇ ਡਿੱਗ ਗਈਆਂ। ਇਸੇ ਕਾਰਨ ਦੋ ਵਾਹਨ ਤਬਾਹ ਹੋ ਗਏ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਖਣ ਪੱਛਮੀ ਮਾਨਸੂਨ ਨੇ ਹਿਮਾਚਲ ਪ੍ਰਦੇਸ਼ ਵਿੱਚ ਦਾਖਲ ਹੁੰਦਿਆਂ ਹੀ ਤਬਾਹੀ ਮਚਾਈ ਹੋਈ ਹੈ। ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਮੌਨਸੂਨ ਦੀ ਪਹਿਲੀ ਬਾਰਿਸ਼ ਦੇਰੀ ਨਾਲ ਪਹੁੰਚੀ, ਜਿਸ ਕਾਰਨ ਸ਼ਿਮਲਾ 'ਚ ਕਈ ਥਾਵਾਂ ਤੇ ਜ਼ਮੀਨ ਖਿਸਕਣ ਅਤੇ ਮਲਬਾ ਡਿੱਗਣ ਕਾਰਨ ਕਈ ਸ਼ਹਿਰਾਂ 'ਚ ਨੁਕਸਾਨ ਹੋਇਆ। ਇਸ ਦੇ ਵਿਚਕਾਰ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਹਿਮਾਚਲ ਦੇ ਸ਼ਹਿਰ ਚਮਿਆਣਾ ਵਿੱਚ ਸੜਕ ਕਿਨਾਰੇ ਖੜੇ ਤਿੰਨ ਵਾਹਨ ਮਲਬੇ ਹੇਠ ਦਬ ਗਏ, ਜਦੋਂ ਕਿ ਮਲਿਆਣਾ ਵਿੱਚ ਪਹਾੜੀ ਤੋਂ ਵੱਡੀਆਂ ਚਟਾਨਾਂ ਸੜਕ ਕਿਨਾਰੇ ਖੜੇ ਚਾਰ ਵਾਹਨਾਂ ਤੇ ਡਿੱਗ ਗਈਆਂ। ਇਸੇ ਕਾਰਨ ਦੋ ਵਾਹਨ ਤਬਾਹ ਹੋ ਗਏ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।